ਅੰਮ੍ਰਿਤਸਰ ਪੁਲਿਸ ਨੇ ਨਾਰਕੋ ਨੈਟਵਰਕ ਦਾ ਕੀਤਾ ਪਰਦਾਫਾਸ਼। ਜੀ ਹਾਂ, ਤੁਹਾਨੂੰ ਦੱਸ ਦੇਈਏ ਕਿ ਨਸ਼ਾ ਤਸਕਰੀ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਲਗਾਤਾਰ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਅੱਜ ਪੁਲਿਸ ਦੇ ਵੱਲੋਂ ਤਿੰਨ ਕਿਲੋਗ੍ਰਾਮ ਹੈਰੋਇਨ ਦੇ ਸਮੇਤ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦੇਈਏ ਕਿ ਅੰਮ੍ਰਿਤਸਰ ਦੇ ਛੇਹਰਟਾ ਤੋਂ ਭੱਲਾ ਕਲੋਨੀ ਨਿਵਾਸੀ ਲੱਕੀ ਅਤੇ ਇੱਕ ਹੋਰ ਛੇਹਰਟਾ ਨਿਵਾਸੀ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਲਗਭਗ ਤਿੰਨ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ। ਅਗਰ ਗੱਲ ਕੀਤੀ ਜਾਵੇ ਲੱਕੀ, ਜੋ ਕਿ ਪਹਿਲੀ ਗ੍ਰਿਫਤਾਰੀ ਹੋਈ ਹੈ, ਤਾਂ ਇਸ ਦੇ ਜਿਹੜੇ ਪਹਿਲਾਂ ਵੀ ਮਾਮਲੇ ਦਰਜ ਸਨ, ਜੋ ਕਿ ਪਿਛਲੇ ਸਾਲ ਹੀ ਜੇਲ੍ਹ ਦੇ ਵਿੱਚ ਸੀਗਾ, ਉਸ ਤੋਂ ਬਾਅਦ ਦੁਬਈ ਚਲਾ ਗਿਆ ਸੀ ਜੇਲ੍ਹ ਤੋਂ ਬਾਹਰ ਆ ਕੇ। ਤਾਂ ਦੁਬਈ ਜਾਣ ਤੋਂ ਬਾਅਦ ਉਸਦੇ ਫੋਰਨ ਦੇ ਵਿੱਚ ਤਸਕਰਾਂ ਦੇ ਨਾਲ ਸਬੰਧ ਬਣ ਗਏ, ਜੇਲ੍ਹ ਦੇ ਵਿੱਚ ਵੀ ਉਸਦੇ ਕਈ ਤਸਕਰਾਂ ਦੇ ਨਾਲ ਸਬੰਧ ਬਣ ਗਏ, ਜਿਸ ਤੋਂ ਬਾਅਦ ਉਸਨੇ ਹੈਰੋਇਨ ਦਾ ਕੰਮ ਸ਼ੁਰੂ ਕਰ ਦਿੱਤਾ। ਤਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਦਿਖਾਉਂਦੇ ਹੋਏ ਇਸ ਲੱਕੀ ਨੂੰ ਗ੍ਰਿਫਤਾਰ ਕਰਦੇ ਹੋਏ ਤਿੰਨ ਕਿਲੋਗ੍ਰਾਮ ਹੈਰੋਇਨ ਫੜੀ ਹੈ। ਇਸ ਦੇ ਨਾਲ ਹੀ ਇਸ ਦੇ ਇੱਕ ਹੋਰ ਸਾਥੀ ਨਿਰਮਲ ਸਿੰਘ, ਜੋ ਕਿ ਛੇਹਰਟੇ ਦਾ ਹੀ ਰਹਿਣ ਵਾਲਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਇਹਨਾਂ ਦਾ ਤੀਜਾ ਇੱਕ ਹੋਰ ਸਾਥੀ ਮਾਣਿਕ, ਜੋ ਕਿ ਭੱਜਣ ਦੇ ਵਿੱਚ ਗਿਰ- ਜੋ ਭੱਜਣ ਦੇ ਵਿੱਚ ਜੋ ਹੈ ਕਾਮਯਾਬ ਹੋ ਗਿਆ, ਉਸ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰ ਪਾਈ। ਅਗਰ ਗੱਲ ਕੀਤੀ ਜਾਵੇ ਲੱਕੀ ਦੀ, ਤਾਂ ਪਿਛਲੇ ਸਾਲ ਹੀ ਇਸ ਨੇ ਇੱਕ ਆਦਮੀ ਤੇ ਗੋਲੀ ਚਲਾਈ ਸੀ, ਜਿਸ ਕਰਕੇ ਇਹ ਜੇਲ੍ਹ ਦੇ ਵਿੱਚ ਸੀ। ਜਦੋਂ ਇਹ ਜੇਲ੍ਹ ਤੋਂ ਬਾਹਰ ਆਉਂਦਾ ਹੈ ਤਾਂ ਦੁਬਈ ਭੱਜ ਜਾਂਦਾ ਹੈ ਤੇ ਦੁਬਈ ਦੇ ਵਿੱਚ ਵੀ ਇਸਦੇ ਤਸਕਰਾਂ ਦੇ ਨਾਲ ਸਬੰਧ ਬਣ ਜਾਂਦੇ ਨੇ ਤੇ ਲਗਾਤਾਰ ਪਾਕਿਸਤਾਨ ਦੇ ਤਸਕਰਾਂ ਨਾਲ ਅਤੇ ਫੋਰਨ ਦੇ ਜਿਹੜੇ ਤਸਕਰ ਨੇ ਉਹਨਾਂ ਦੇ ਸਬੰਧ ਦੇ ਵਿੱਚ ਸੀ। ਤਾਂ ਪੁਲਿਸ ਨੇ ਇੱਕ ਵੱਡਾ ਨਾਰਕੋ ਨੈਟਵਰਕ ਦਾ ਜਿਹੜਾ ਪਰਦਾਫਾਸ਼ ਕਰਦੇ ਹੋਏ ਇਹਨਾਂ ਤੋਂ ਤਿੰਨ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੱਸ ਦਈਏ ਕਿ ਲੱਕੀ ਨੂੰ ਜਦੋਂ ਪੁੱਛਗਿੱਛ ਦੇ ਦੌਰਾਨ ਹੈਰੋਇਨ ਬਰਾਮਦਗੀ ਦੀ ਹੋਰ ਜਗ੍ਹਾ ਤੇ ਲੈ ਕੇ ਜਾਇਆ ਜਾ ਰਹੀ ਸੀ, ਤਾਂ ਇਸਨੇ ਪੁਲਿਸ ਦੇ ਉੱਤੇ ਹੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਤਾਂ ਇਸ ਦੀ ਖੱਬੀ ਲੱਤ ਤੇ ਗੋਲੀ ਲੱਗ ਗਈ, ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇੱਕ ਵੱਡੀ ਸਫਲਤਾ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਹਾਸਲ ਕੀਤੀ ਗਈ ਹੈ, ਜਿਸ ਦੇ ਵਿੱਚ ਨਾਰਕੋ ਨੈਟਵਰਕ ਦਾ ਪਰਦਾਫਾਸ਼ ਕਰਦੇ ਹੋਏ ਪੁਲਿਸ ਨੇ ਲਗਭਗ ਤਿੰਨ ਤਿੰਨ ਕਿਲੋਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਹੈ। ਦੱਸ ਦਈਏ ਕਿ ਇਸ ਦੇ ਨਾਲ ਨਾਲ ਪੁਲਿਸ ਨੇ ਇੱਕ ਫੋਨ ਵੀ ਇਹਨਾਂ ਦੋਸ਼ੀਆਂ ਤੋਂ ਗ੍ਰਿਫਤਾਰ ਕੀਤਾ ਹੈ। ਦੋ ਕੁੱਲ ਤਿੰਨ ਫੋਨ ਬਰਾਮਦ ਕੀਤੇ ਸੀ, ਲੇਕਿਨ ਦੋ ਫੋਨ ਲੱਕੀ ਦੇ ਵੱਲੋਂ ਮੌਕੇ ਤੇ ਹੀ ਤੋੜ ਦਿੱਤੇ ਗਏ ਅਤੇ ਇੱਕ ਫੋਨ ਜਿਹੜਾ ਹੈ ਪੁਲਿਸ ਨੇ ਬਰਾਮਦ ਕੀਤਾ ਹੈ, ਜਿਸ ਤੋਂ ਕਈ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ।
ਦੋ ਸਮਗਲਰ, ਨਾਰਕੋਟਿਕ ਸਮਗਲਰ ਅਸੀਂ ਮੇਨ ਫੜੇ ਆ। ਤਿੰਨ ਕਿਲੋ ਇੱਕ ਸੌ ਚੁਰੰਜਾ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ। ਇਹ ਲੱਕੀ ਹੈਗਾ ਇਹਦਾ ਨਾਮ, ਜਿਹੜਾ ਭੱਲਾ ਕਾਲੋਨੀ ਛੇਹਰਟੇ ਦਾ ਰਹਿਣ ਵਾਲਾ। ਪਹਿਲਾਂ ਵੀ ਇਹਦੇ ਤੇ ਤਿੰਨ ਸੌ ਸੱਤ ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ। ਤੇ ਦੂਜਾ ਨਿਰਮਲ ਹੈ ਉਹਦੇ ਨਾਲ ਦਾ, ਏਲੀਅਸ ਸੂਰਿਆ। ਇਹ ਗੋਬਰ ਗੈਸ ਵਾਲੀ ਅਹ, ਜਿਹੜੀ ਹੈਗੀ ਆ ਵਿਲੇਜ ਕਾਲੇ, ਇੱਥੋਂ ਦਾ ਹੈਗਾ। ਦੋ ਮੁਕੱਦਮੇ ਤੇ ਸਨੈਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ।
ਇੱਕ ਇਹਨਾਂ ਤੀਜਾ ਸਾਥੀ ਹੈ ਮਾਨਿਕ, ਉਹ ਵੀ ਛੇਹਰਟੇ ਦਾ, ਉਹ ਉਹ ਅਬਸਕੌਂਡਿੰਗ ਹੈ ਇਸ ਕੇਸ ਦੇ ਵਿੱਚ। ਇਹ ਸਭ ਤੋਂ ਪਹਿਲਾਂ ਐਸਐਚਓ ਛੇਹਰਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਵੱਲੋਂ ਇੱਕ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ। ਮਾਨਿਕ ਉੱਥੋਂ ਭੱਜ ਗਿਆ, ਲੱਕੀ ਅਰੈਸਟ ਹੋਇਆ। ਇਹਦੀ ਡਿਟੇਲਡ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਤਿੰਨ ਕਿਲੋ ਹੀਰੋਇਨ ਬਰਾਮਦ ਹੋਰ ਹੋਈ ਇਹਦੇ ਡਿਸਕਲੋਜ਼ਰ ਤੇ। ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ, ਉਹ 'ਚ ਇਹ ਗੱਲ ਸਾਹਮਣੇ ਆਈ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਜਿਹੜਾ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ the case ਇਹਦੇ ਖਿਲਾਫ ਦਰਜ ਹੋਇਆ, ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ। ਉਸ ਤੋਂ ਬਾਅਦ ਇਹਦਾ ਜਿਹੜਾ ਸੰਪਰਕ ਹੈ ਉਹ ਕਰਨ ਭਈਏ ਨਾਲ ਹੋਇਆ, ਜਿਹਨੂੰ ਪਹਿਲਾਂ ਆਪਾਂ ਛੇਹਰਟਾ ਪੁਲਿਸ ਵੱਲੋਂ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ, ਔਰ ਉਹਦੇ ਨਾਲ ਜੋਬਨ ਤੇ ਮਨਜੀਤ ਏਲੀਅਸ ਭੋਲਾ, ਇਹ ਆਪਾਂ ਫੜੇ ਸੀ ਪਹਿਲਾਂ ਵੀ ਛੇਹਰਟੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ। ਇਹਦੀ ਜਿਹੜੀ ਡਿਟੇਲਡ ਪੁੱਛਗਿੱਛ ਤੋਂ ਇਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ, ਇਹਦਾ ਸੰਪਰਕ ਜਦੋਂ ਦੁਬਈ ਗਿਆ ਸੀ, ਫਿਰ ਵਾਪਸ ਆਇਆ, ਪਾਕਿਸਤਾਨ ਬੇਸਡ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ, ਜਿਹਦੇ ਅਹ, ਰਾਹੀਂ ਇਹਨੇ ਕੋਆਰਡੀਨੇਟਸ ਵੱਖ-ਵੱਖ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ, ਜੋ ਇਹਦੀ ਪੁੱਛਗਿੱਛ ਆਈ ਹੈ ਕਿ ਕਨ- ਵੱਡੀਆਂ ਕਨਸਾਈਨਮੈਂਟਸ ਈਵਨ ਤੀਹ ਕਿਲੋ, ਅਠਾਰਾਂ ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ। ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ, ਇਹਨੂੰ ਡਿਸਟ੍ਰੀਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ। ਤਿੰਨ ਫੋਨ ਸੀਗੇ ਇਹਦੇ ਕੋਲ, ਲੱਕੀ ਕੋਲ, ਜਦੋਂ ਇਹ ਫੜਿਆ ਗਿਆ। ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ, ਜਦੋਂ ਪਤਾ ਲੱਗਾ ਪੁਲਿਸ ਨੂੰ, ਇਹਨੇ ਤੋੜ ਦਿੱਤੇ ਕੰਧ 'ਚ ਮਾਰ ਕੇ, ਉਹ ਵੀ ਅਸੀਂ ਰਿਕਵਰ ਕਰ ਲਏ ਆ। ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਇਹਨਾਂ ਦਾ ਸਾਥੀ ਹੈ ਮਾਨਿਕ, ਉਹ ਅਹ, ਅਜੇ ਭੱਜਿਆ ਹੋਇਆ। ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਦੇ ਤੋਂ ਹੋਰ ਪੁੱਛਗਿੱਛ ਅਹ, ਕੀਤੀ ਗਈ, ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੀਰੋਇਨ ਦੀ। ਉਸ ਸੰਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ, ਜਿਹੜਾ ਆਪਾਂ ਮੌਕਾ ਖੜੇ ਆ, ਗੁਰੂ ਕੀ ਵਡਾਲੀ ਦਾ ਏਰੀਆ। ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਗਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਭੱਜਣ ਦੀ। ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹੀਰੋਇਨ ਦੀ ਜਿਹੜੀ ਅਹ, ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਇਹਨੇ ਇੱਕ ਜਿਹੜਾ ਸਾਡਾ ਜੈਵੀਰ ਹੈਗਾ ਏਐਸਆਈ, ਉਹਦਾ ਅਠੱਤੀ ਬੋਰ ਦਾ ਰਿਵਾਲਵਰ ਸੀ, ਉਹ ਖੋਹ ਕੇ ਭੱਜ ਪਿਆ। ਇਹਨੇ ਇੱਕ ਪੁਲਿਸ ਤੇ ਫਾਇਰ ਕੀਤਾ। ਮੁੜ ਕੇ ਜਿਹੜਾ ਲਖਵਿੰਦਰਪਾਲ ਏਐਸਆਈ ਹੈ, ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ। ਉਸ ਦੇ ਜਵਾਬੀ ਫਾਇਰ 'ਚ ਇਹਨੇ ਫੇਰ ਖੋਹੇ ਹੋਏ ਜਿਹੜਾ ਰਿਵਾਲਵਰ ਨਾਲ ਪੁਲਿਸ ਤੇ ਫਾਇਰ ਕੀਤਾ। ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ, ਜੋ ਇਹਦੇ ਇੰਜਰਡ ਹੋਇਆ, ਜਿਹਦੇ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਅਜੇ ਮਾਨਿਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਇਹਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ, ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ, ਚਾਹੇ ਉਹ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮਗਲਰਸ ਦੇ, ਉਹ ਅਜੇ ਅਸੀਂ ਰਿਵੀਲ ਨਹੀਂ ਕਰ ਰਹੇ। ਪਰ ਮੈਂ ਇਹ ਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲ ਇੰਟਰੈਂਚਡ ਡਰੱਗ ਕਾਰਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ ਬੜਾ ਅਹ ਮਤਲਬ ਅਹ ਮੈਂ ਸਮਝਦਾ ਵੀ ਬਹੁਤ ਹੀ ਅਹ, ਅਹ, ਵੱਡੇ ਪੱਧਰ ਤੇ ਇਹ ਡ੍ਰੌਪਿੰਗਸ ਕਰਵਾ ਕੇ, ਪਿਕਅਪ ਕਰਕੇ ਅੱਗੇ ਵੇਚ ਰਹੇ ਸੀ।